ਇੱਥੇ ਰਵਾਇਤੀ ਨਸ਼ੇ ਸੀ, ਜਿਹੜੇ ਭੁੱਕੀ ਸੀ, ਡੋਡੇ ਸੀ, ਜਿਹਦੇ ਨਾਲ ਇਹ ਸਾਡੇ ਲੋਕ ਕੰਮ ਵੀ ਕਰਦੇ ਸੀ, ਖੇਤੀ ਵੀ ਕਰਦੇ ਸੀ, ਮਜ਼ਦੂਰੀ ਵੀ ਕਰਦੇ ਸੀ ਤੇ ਘਰੇ ਵੀ ਕੋਈ ਲੜਦੇ ਨਹੀਂ ਸੀ। ਭਾਈ ਸਾਹਿਬ, ਕੀ ਹਾਲ ਹੈ? ਕੋਈ ਵੀ ਕੋਈ ਆਪਣੇ ਘਰਾਂ 'ਚ ਲੜਾਈ ਨਹੀਂ ਕਰਦਾ ਸੀ। ਹਾਂ, ਮਿਹਨਤ ਕਰਦੇ ਸੀ ਆਪਣੇ ਡੋਡੀ ਭੁੱਕੀ।
ਹੁਣ ਤਾਂ ਬੱਚੇ ਘਰੋਂ ਨਸ਼ਾ ਪੱਤਾ ਬਾਹਰੋਂ ਕਰਕੇ ਆ ਜਾਂਦੇ, ਆ ਕੇ ਮਾਪਿਆਂ ਦੇ।
ਪਰ ਇਸ ਕਰਕੇ ਮੈਂ ਇਹ ਵੀ ਗੱਲ,
ਵਿਚਾਰੀਆਂ ਰੋਂਦੀਆਂ ਜੇ।
ਹੁਣ ਅਸੀਂ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਹੋਏ ਆ। ਡੀ ਐਡਿਕਸ਼ਨ ਸੈਂਟਰ 'ਚ ਵੀ ਕੀ ਆ, ਜਿਹੜੇ ਅੱਜ ਸਰਕਾਰ ਉਹ ਗੋਲੀਆਂ ਦੇ ਦਿੰਦੇ ਆ, ਉਹ ਗੋਲੀਆਂ ਦੇ ਕੇ ਉਹਦੇ ਉਹਤੇ ਲੱਗ ਜਾਂਦੇ ਆ ਗੋਲੀਆਂ ਨਾਲ, ਉਹ ਉਦੋਂ ਮਾੜੀਆਂ ਏ। ਜੇ ਕਿਤੇ ਇਹੀ ਡਾਕਟਰੀ ਤਰੀਕੇ ਨਾਲ, ਇਸੇ ਤਰੀਕੇ ਨਾਲ ਜੇ ਡੀ ਐਡਿਕਸ਼ਨ ਸੈਂਟਰ ਖੁੱਲ੍ਹੇ ਆ, ਉੱਥੇ ਅਸੀਂ ਡਾਕਟਰਾਂ ਦੇ ਮਾਹਰਾਂ ਦੇ ਨਾਲ ਉੱਥੇ ਲਾਇਸੈਂਸ ਬਣਾ ਦਈਏ ਉਹਨਾਂ ਨੂੰ, ਓਨਾ ਚੂਰਾ ਪੋਸਤ ਡੋਡੇ ਮਿਲਣ, ਜਿਹੜੇ ਇਹ ਨਸ਼ੇ 'ਚ ਪੈ ਗਏ, ਬਚਣਗੇ ਤਾਂ ਸਹੀ।
ਬਚਣਗੇ ਤਾਂ।
ਉਹ ਕੰਮ ਤਾਂ ਕਰਨਗੇ।
ਕੰਮ ਕਰਨਗੇ ਖਾ ਕੇ, ਬਚਣਗੇ ਤਾਂ ਸਹੀ, ਮੌਤ ਤਾਂ ਨਾ ਆਊ।
ਮੌਤ ਤਾਂ ਨਾ ਆਊ।
ਥਾਂ ਤੇ ਹੀ ਮੌਤ ਹੋ ਜਾਂਦੀ ਹੈ, ਕੀ ਕਰਨ ਸਰਿੰਜਾਂ ਲਾ ਕੇ, ਫਿਰ ਮਾਵਾਂ ਨੇ ਰੋਣਾ ਹੀ ਹੈ।
ਹੁਣ ਤੇ ਦੂਜੀ ਮੈਂ ਇਹ ਕਹਿ ਰਿਹਾ ਸੀ ਵੀ ਉਹ ਐ ਨਹੀਂ, ਬੜੇ ਉਹ ਤੇ ਡਿਬੇਟ ਚੱਲ ਪੈਂਦੇ ਆ। ਮੈਂ ਓਪਨਲੀ ਇਹ ਗੱਲ ਕਹਿਣਾ, ਕਈ ਗੱਲਾਂ ਕਰਨੀਆਂ ਪੈਣਗੀਆਂ ਸਾਨੂੰ ਸਮਾਜ 'ਚ। ਜੇ ਅਸੀਂ ਭੱਜੀ ਜਾਵਾਂਗੇ ਇਸ ਗੱਲਾਂ ਤੋਂ ਤਾਂ ਵੀ ਕੋਈ ਗੁਜ਼ਾਰਾ ਨਹੀਂ ਹੋਣਾ। ਇਹ ਤੁਹਾਡੇ 'ਚ ਹੀ ਸੱਥਾਂ 'ਚ ਬਹਿ ਕੇ ਗੱਲ ਕਰਨੀ ਪਊ ਵੀ ਦੱਸੋ ਕਿਵੇਂ। ਇਹਦੇ ਲਈ ਡਾਕਟਰ ਬੈਠਣ, ਕਾਰਡ ਬਣੇ ਪ੍ਰੋਪਰ, ਜਿਸ ਤਰੀਕੇ ਨਾਲ ਦਵਾਈ ਦੇ ਤੌਰ ਤੇ ਉਹ ਸਾਡੇ ਪਿੰਡਾਂ 'ਚ ਮਿਲਣ, ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਵੀ ਬਚੀ ਰਹੇ। ਤੇ ਤੀਜੀ ਗੱਲ, ਮੈਂ ਹੁਣ ਇਹਨਾਂ ਤੇ ਆ ਜਾਂ। ਮੈਂ ਹੈਰਾਨ ਹੋ ਗਿਆ, ਵੀਡੀਓ ਸੁਣਾਇਓ ਇੱਕ, ਮੈਂ ਸੁਣ ਰਿਹਾ ਸੀ ਵੜਿੰਗ ਸਾਹਿਬ ਆ, ਕਿਸੇ ਦੀ ਭੈਣ ਨਹੀਂ ਉਹਨਾਂ ਨੂੰ ਦਿਖੀ, ਕਿਸੇ ਦੀ ਧੀ ਨਹੀਂ ਦਿਖੀ ਉਹਨਾਂ ਨੂੰ, ਕਿਸੇ ਦਾ ਪੁੱਤ ਨਹੀਂ ਦਿਖਿਆ, ਕਿਸੇ ਨੂੰ ਉਹਨਾਂ ਨੂੰ ਯਾਦ ਨਹੀਂ। ਦੂਜਿਆਂ ਦੀਆਂ ਵੀ ਤਾਂ ਘਰ ਵਾਲੀਆਂ ਨੇ, ਜਿਹੜੇ ਪਾਰਟੀ ਦੇ ਮਗਰ ਝੰਡਾ ਚੱਕੀ ਫਿਰਦੇ ਆ। ਤੁਹਾਨੂੰ ਪਹਿਲਾਂ ਤੁਸੀਂ ਐਮਐਲਏ ਦੀ ਤੁਹਾਡੀ ਵਾਰੀ, ਲੁਧਿਆਣੇ ਤੁਸੀਂ ਚਲੇ ਗਏ ਪਾਰਲੀਮੈਂਟ ਲੜਨ, ਬਣਾਇਆ ਤਾਂ ਤੁਹਾਨੂੰ ਗਿੱਦੜਬਾਹੇ ਵਾਲਿਆਂ ਨੇ ਸੀ, ਚਲੋ ਉੱਥੋਂ ਤੁਸੀਂ ਜਿੱਤ ਗਏ ਜੀ ਸਦਕੇ। ਪਰ ਹੁਣ ਤੁਹਾਨੂੰ ਕੋਈ ਕਿਸੇ ਦਾ, ਮੈਂ ਇੱਥੇ ਆਸ ਪਿੰਡ 'ਚ ਵੀ ਮੈਂ ਕਹਿੰਦਾ, ਜਿਹੜੇ ਵੀ ਸਾਡੇ ਕਾਂਗਰਸੀ ਆ, ਸਾਡੇ ਨਾਲ ਹੀ ਸੀ, ਜਿਹੜੇ ਯੂਥ 'ਚ ਨਾਲ ਕੰਮ ਕਰਦੇ ਸੀ, ਅੱਜ ਕੋਈ ਵੜਿੰਗ ਸਾਹਿਬ ਨੂੰ ਪ੍ਰਧਾਨ ਬਣ ਕੇ ਕੋਈ ਨਹੀਂ ਲੱਭਿਆ ਵੀ ਜਿਹਨੂੰ ਉਹ ਟਿਕਟ ਦਿੰਦੇ। ਸਿਰਫ ਆਪਣੀ ਘਰ ਵਾਲੀ, ਇਹ ਘਰ ਵਾਲੀਆਂ ਤੋਂ ਬਾਹਰ ਨਿਕਲ ਹੀ ਨਹੀਂ ਸਕਦੇ। ਉੱਥੇ ਸੁੱਖੀ ਰੰਧਾਵਾ ਇੱਕ, ਉਹ ਆ ਕੱਲ੍ਹ ਇੱਕ ਵੜਿੰਗ ਸਾਹਿਬ ਮੈਂ ਗੱਲ ਸੁਣਨ ਵਾਲੀ ਹੈ, ਮੈਨੂੰ ਕਿਸੇ ਨੇ ਸੁਣਾਈ ਆ, ਤੁਸੀਂ ਅੰਦਾਜ਼ਾ ਲਾਓ ਵੀ ਇਹਨਾਂ ਦੇ ਦਿਮਾਗ ਕਿਸ ਲੈਵਲ ਤੇ, ਇਹ ਲੋਕਾਂ ਨੂੰ ਸਮਝਦੇ ਕੀ ਨੇ, ਇਸ ਤਾਕਤ 'ਚ ਇੰਨੇ ਕਮਲੇ ਹੋ ਗਏ, ਹੰਕਾਰੇ ਗਏ ਵੀ ਇਹ ਬਿਲਕੁਲ ਗੱਲ ਕਰਨੀ ਭੁੱਲ ਗਏ ਵੀ ਅਸੀਂ ਕੀ ਆ। ਆਹ ਬੋਲ ਜੇ ਕਲੀਅਰ ਨਹੀਂ ਸੁਣਿਆ ਤਾਂ ਮੈਂ ਤੁਹਾਨੂੰ ਦੱਸੂੰ ਵੀ ਕੀ ਆ ਇਹ। ਇੱਕ ਮਿੰਟ, ਮੈਂ ਦੁਬਾਰਾ ਸੁਣਾਉਣਾ ਵੀ ਕੀ ਕਹਿ ਰਹੇ ਆ।
ਇਹ ਕੀ ਕਹਿ ਰਹੇ ਨੇ? ਇਹ ਜਨਾਬ ਕਹਿ ਰਹੇ ਆ ਵੜਿੰਗ ਸਾਹਿਬ ਲੋਕਾਂ ਨੂੰ, ਤੁਸੀਂ ਮੇਰੇ ਕਹਿੰਦੇ ਦਿਹਾੜੀ ਕਰਨ ਆਏ ਸੀ, ਤੁਸੀਂ ਮੇਰੇ ਕੋਠਾ ਪਾਉਣ ਆਏ ਸੀ ਮੇਰੇ ਘਰੇ, ਜਿਹੜੇ ਤੁਹਾਨੂੰ ਮੈਂ ਚੈੱਕ ਦਵਾਂ। ਮਤਲਬ ਲੋਕਾਂ ਨੂੰ, ਤੁਹਾਨੂੰ ਲੋਕਾਂ ਨੇ ਤਿੰਨ ਤਿੰਨ ਵਾਰ ਐਮਐਲਏ ਬਣਾਤਾ ਤੇ ਤੁਸੀਂ 4 ਦਿਨ ਪਰਸੋਂ ਰਾਤ ਕਹਿ ਰਹੇ ਸੀ ਵੀ ਲੋਕਾਂ ਹੀ ਬੈਠੇ ਆ ਵਿਚਾਰੇ, ਉਹਨਾਂ ਨੂੰ ਧਮਕਾ ਰਹੇ ਆ ਵੀ ਤੁਸੀਂ ਮੇਰੇ ਕੋਠਾ ਪਾਉਣ ਆਏ ਸੀ ਜਿਹੜਾ ਮੈਂ ਤੁਹਾਨੂੰ ਚੈੱਕ ਦਿੰਦਾ ਜੀ, ਜਾਂ ਤੁਸੀਂ ਮੇਰੇ ਘਰੇ ਦਿਹਾੜੀ ਕਰਨ ਆਏ ਸੀ। ਕਮਾਲ ਆ ਯਾਰ, ਜੇ ਤੂੰ ਐਮਐਲਏ ਬਣਾਤਾ ਤੇ ਲੋਕ ਤੇਰੇ ਘਰੇ ਦਿਹਾੜੀਆਂ ਕਰਨ ਤੇ ਤੇਰੇ ਘਰੇ ਆ ਕੇ ਕੋਠੇ ਤੇਰੇ ਘਰ ਬਣਾਉਣ, ਬਥੇਰੇ ਮਹਿਲ ਬਣਾ ਲਏ ਤੂੰ, ਬਥੇਰੀਆਂ ਇੱਥੇ ਲਿਆ ਤਾਂ ਹੁਣ ਆਪਣੀਆਂ 3-3 ਕਰੋੜ ਵਾਲੀਆਂ ਗੱਡੀਆਂ ਇੱਥੇ ਡਰਾਮਾ ਕਰੀ ਜਾਂਦਾ ਸਸਤੀਆਂ ਗੱਡੀਆਂ 'ਚ ਬਹਿ ਕੇ। ਮੈਂ ਇਸ ਗੱਲ ਤੇ ਜਦੋਂ ਮੈਂ ਸੁਣੀ, ਇੱਕ ਪਾਸੇ ਤਾਂ ਇਹ ਕਹਿ ਰਹੇ ਆ ਮਨਪ੍ਰੀਤ ਬਾਦਲ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ ਨੌਕਰੀਆਂ ਦਵਾਵਾਂਗੇ, ਇੱਕ ਪਾਸੇ ਇਹ ਕਹਿ ਰਹੇ ਆ ਵੀ ਮੇਰੇ ਤੋਂ ਤੁਸੀਂ ਕੀ ਭਾਲਦੇ ਹੋ, ਮੇਰੇ ਘਰੇ ਗਾਹਾਂ ਤੁਸੀਂ ਭਾਈ ਦਿਹਾੜੀ ਕਰਨ ਆਏ ਸੀ ਜਾਂ ਮੇਰਾ ਕੋਠਾ ਬਣਾਉਣ ਆਏ ਸੀ। ਹੁਣ ਤੁਹਾਨੂੰ ਤਦ ਪਿੰਡ ਵਾਲਿਆਂ ਨੂੰ ਕੋਈ ਕੁਝ ਮਿਲੂਗਾ ਜੇ ਤੁਸੀਂ ਇਹਦੇ ਵੜਿੰਗ ਦੇ ਘਰੇ ਦਿਹਾੜੀ ਲਾਓਗੇ ਜਾਂ ਇਹਦੇ ਘਰੇ ਕੋਠਾ ਬਣਾਉਣ ਜਾਓਗੇ। ਮੈਂ ਕਾਂਗਰਸੀਆਂ ਨੂੰ ਇਹ ਗੱਲ ਕਹਿਣਾ, ਕਾਂਗਰਸੀ ਸੀ ਮੂਹਰੇ ਬੈਠੇ, ਉਹਨਾਂ ਨੂੰ ਉਹਨੇ ਕਿਹਾ। ਨਾਲੇ ਇੱਕ ਗੱਲ ਮੈਂ ਹੋਰ ਦੱਸਦਾ, ਇਹ ਗੱਲਾਂ ਕਹਿਣ ਦੀਆਂ ਜਿਹੜੇ ਇਹ ਚੈੱਕ ਸੀ ਨਾ, ਮਨਪ੍ਰੀਤ ਸਿੰਘ ਤਾਂ ਸ਼ਰੀਫ ਆਦਮੀ, ਅਸੀਂ ਵੀ ਕਹਿ ਦਈਦਾ ਹੁੰਦਾ ਸੀ ਕੁਛ ਨਾ ਕੁਛ, ਅੱਗੇ ਉਹਨਾਂ ਨੇ ਬੋਲਣਾ ਨਹੀਂ ਹੁੰਦਾ, ਉਹਨਾਂ ਦਾ ਸੁਭਾਅ ਹੈ। ਜਿਹੜੇ ਵੀ ਚੈੱਕ ਆਏ ਸੀ, ਮੈਂ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ ਜਾਂ ਦੂਜੇ ਲੋਕ ਜਿਨ੍ਹਾਂ ਨੂੰ ਵੀ ਉਹ ਚੈੱਕ ਮਿਲੇ ਸੀ, ਉਹ ਮਨਪ੍ਰੀਤ ਸਿੰਘ ਹੀ ਫਾਈਨਾਂਸ ਮਿਨਿਸਟਰ ਸੀ ਉਸ ਵੇਲੇ, ਜਿਹਨੇ ਉਹ 10-10 ਕਰੋੜ ਰੁਪਏ ਦੇ ਜਿਹੜੇ ਚੈੱਕ ਨੇ ਇਹ ਸਾਰੇ ਐਮਐਲਏ ਨੂੰ ਦਿੱਤੇ ਸੀ ਵੰਡਣ ਨੂੰ। ਪਰ ਇਹਨਾਂ ਨੇ ਉਹ ਚੈੱਕ ਵੰਡੇ ਨਹੀਂ, ਕਿਉਂਕਿ ਇਹਨਾਂ ਦੇ ਅੱਗੇ ਬੰਦੇ ਜਿਹੜੇ ਕਰਿੰਦੇ ਸੀ ਇਹਨਾਂ ਦੇ, ਉਹ ਸਾਂਭ ਸਾਂਭ ਰੱਖੀ ਬੈਠੇ ਨੇ ਵੀ ਸਾਨੂੰ ਇਹ ਚੋਂ ਦਿਨਾ ਕੀ ਆ ਦੱਸ। ਅੱਜ ਉਹ ਬਾਉਂਸ ਹੋਏ ਹੋਏ ਆ ਨਾ ਚੈੱਕ ਸਾਰੇ, ਉਹ ਕਿਉਂ ਰੱਖੇ ਸੀ? ਮਨਪ੍ਰੀਤ ਸਿੰਘ ਫਾਈਨਾਂਸ ਮਿਨਿਸਟਰ ਨੇ ਤਾਂ ਸਾਰੇ 117 ਦੇ 17 ਉਹ ਪੈਸੇ ਭੇਜੇ ਸੀ 10-10 ਕਰੋੜ। ਇਹਨਾਂ ਨੇ ਅੱਗੇ ਵੀ ਜੇ 1 ਕਰੋੜ ਰੁਪਏ ਦੇ ਚੈੱਕ ਹੈ ਤਾਂ 25 ਲੱਖ ਵਾਪਸ ਲੈ, ਜਿਹਨੇ ਹਿੱਸਾ ਪੱਤੀ ਦੇਤੀ ਉਹਨੂੰ ਚੈੱਕ ਦੇਤਾ, ਬਾਕੀ ਅੱਜ ਸਾਰੇ ਉਹ ਖਾਲੀ ਜਿੱਥੇ ਵੀ ਜਾਂਦੇ ਆ ਜਿਹੜੇ ਪਿੰਡੋਂ ਲਈ ਫਿਰਦੇ ਆ ਜੀ ਸਾਡਾ ਰਹਿ ਗਿਆ, 1.5-1.5 ਲੱਖ ਦੇ ਚੈੱਕ, 50-50 ਹਜ਼ਾਰ, ਲੱਖ ਲੱਖ ਰੁਪਏ ਦੇ ਚੈੱਕ। ਉਹ ਕਹਿ ਰਹੇ ਆ ਵੀ ਤੁਸੀਂ ਭਾਈ ਮੇਰੇ ਤੋਂ ਚੈੱਕ ਮੰਗਦੇ ਹੋ, ਉੱਥੇ ਪਿੰਡ 'ਚ ਕਿਸੇ ਨੇ ਕਹਿ ਲਿਆ ਵੀ ਇੱਕ ਬਜ਼ੁਰਗ ਔਰਤ ਖੜੀ ਹੋ ਗਈ, ਉਹਨੇ ਕਹਿਤਾ ਵੀ ਲਿਆ ਜੀ ਮੈਨੂੰ ਤਾਂ ਚੈੱਕ ਮਿਲਿਆ ਨਹੀਂ, ਤੁਸੀਂ ਵੰਡੇ ਆ ਉਰੇ ਆ ਕੇ, ਮੈਂ ਤਾਂ ਤੁਹਾਨੂੰ ਵੋਟਾਂ ਪਾਉਂਦੀ ਰਹੀ। ਉਹਨੂੰ ਅੱਗਿਓਂ ਕਹਿੰਦਾ ਵੀ ਤੂੰ ਮੇਰੇ ਘਰੇ ਗਾਹਾਂ ਦਿਹਾੜੀ ਲਾਉਣ ਆਈ ਸੀ, ਮੇਰੇ ਘਰੇ ਮੈਂ ਤੁਹਾਨੂੰ ਸਾਰਿਆਂ ਨੂੰ ਉਹ ਵੀਡੀਓ ਪਾਉਣਾ ਵੀ ਮੇਰੇ ਘਰੇ ਤੂੰ ਕੋਠਾ ਬਣਾਉਣਾ ਸੀ ਜਿਹੜਾ ਮੈਂ ਚੈੱਕ ਦੇਵਾਂ। ਉੱਥੇ ਦੀ ਉਹ ਗੱਲ ਹੋਣੀ ਹੈ, ਇਹ ਉਸੇ ਪਿੰਡ ਦੀ ਹੋਣੀ ਹੈ, ਠੀਕ। ਤੇ ਫੇਰ ਉਦੋਂ ਬਾਅਦ ਸੁਣ ਲਓ, ਇਹ ਚੈੱਕ ਜਿਹੜੇ ਇਹਨਾਂ ਨੇ ਦਿੱਤੇ ਸੀ ਫਾਈਨਾਂਸ ਮਿਨਿਸਟਰ ਸਾਹਿਬ ਨੇ, ਉਹ ਇਹਨਾਂ ਨੇ ਕਰੋੜਾਂ ਰੁਪਈਆ ਜਿਹੜਾ ਉਹ ਰੱਖੀ ਰੱਖਿਆ ਵੀ ਸਾਡਾ ਭਾਈ ਜਿੰਨਾ ਚਿਰ ਸੌਦਾ ਨਹੀਂ ਹੁੰਦਾ, ਉਹ ਹੁਣ ਲੋਕ ਚੈੱਕ ਚੱਕੀ ਫਿਰਦੇ ਆ। ਇਸ ਕਰਕੇ ਮਨਪ੍ਰੀਤ ਸਿੰਘ ਨੂੰ ਉਹਦੀ ਉਹ ਠੀਕ ਆ, ਉਹ ਕਦੇ ਜਤਾਉਂਦੇ ਨਹੀਂ, ਉਹਨਾਂ ਦਾ ਆਪਣਾ ਸੁਭਾਅ ਹੈ। ਅਸੀਂ ਵੀ ਰੋਜ਼ ਕਹਿੰਦੇ ਸੀ, ਆ ਸਾਡਾ ਸੀਐਮ ਵੀ ਕਹਿੰਦਾ ਉਰੇ ਆ ਕੇ ਵੀ ਇਹ ਤਾਂ ਜੀ ਕਦੇ ਕਹਿੰਦਾ ਹੀ ਨਹੀਂ ਸੀ ਖਜ਼ਾਨਾ ਭਰਿਆ ਹੋਇਆ, ਉਹ ਝੂਠ ਬੋਲਦੇ ਰਹੇ। ਹੁਣ ਤੁਸੀਂ ਤਾਂ ਗੱਪੀ ਹੈਗੇ ਹੋ, ਤੁਸੀਂ ਤਾਂ ਬੇੜਾ ਗਰਕ ਕਰਤਾ ਵੀ ਖਜ਼ਾਨਾ ਹੈਗਾ, ਰੋਜ਼ ਕਹਿ ਕੇ ਖਜ਼ਾਨਾ ਭਰਿਆ ਹੋਇਆ, ਪਿੱਛੋਂ 50,000 ਕਰੋੜ ਕਰਜ਼ਾ ਲੈ ਲੈਂਦੇ। ਇਸ ਕਰਕੇ ਚਲੋ ਉਹ ਗੱਲਾਂ ਛੱਡੋ, ਉਹ ਨਹੀਂ ਪਰ ਜੇ ਆਪਾਂ ਪੰਜਾਬ ਦੀ ਤਰੱਕੀ ਕਰਾਉਣੀ ਆ, ਜੇ ਕਰਜ਼ੇ ਕੁਰਜ਼ੇ ਸਭ ਖਤਮ ਕਰਾਉਣੇ ਆ, ਤਾਂ ਇੱਕੋ ਆ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ। ਮੈਂ ਤੁਹਾਡੇ ਮੂਹਰੇ ਖੜਾ, ਮੈਨੂੰ ਇਲੈਕਸ਼ਨ 'ਚ ਮੈਂ ਤਾਂ 4 ਦਿਨ ਪਹਿਲਾਂ ਜੁਆਇਨ ਕੀਤਾ ਸੀ, ਮੈਨੂੰ ਪਤਾ ਵੀ ਸੀ ਵੀ ਕਿਸਾਨ ਜਿਹੜੇ ਲੀਡਰ ਨੇ ਉਹ ਕੀ ਕਰਨਗੇ, ਨਹੀਂ ਵੜਿੰਗ ਵਰਗਾ ਮੈਨੂੰ ਹਰਾ ਲੈਂਦਾ। 3 ਹਲਕਿਆਂ 'ਚ ਸਾਨੂੰ ਵੜਨ ਨਹੀਂ, ਕੰਪੇਨ ਕਰਨ ਨਹੀਂ ਦਿੱਤਾ ਕਿਸਾਨ ਲੀਡਰਾਂ ਨੇ। ਆ ਹੁਣ ਵੀ ਉਹੀ ਕਿਰਾਏ ਤੇ ਭੇਜਦੇ ਆ ਮਨਪ੍ਰੀਤ ਦੇ ਮੂਹਰੇ ਵੀ, ਜਦੋਂ ਪਤਾ ਲੱਗ ਗਿਆ ਨਾ ਪਿੰਡਾਂ ਵਾਲੇ ਤਾਂ ਹੁਣ ਸੁਣਨ ਲੱਗ ਗਏ, ਗੱਲਾਂ ਬੁਲਾਉਣ ਲੱਗ ਗਏ। ਹੁਣ ਫੇਰ ਉਹ ਬੱਸਾਂ ਕਰਕੇ ਕਿਰਾਏ ਤੇ ਇਹ ਕਾਂਗਰਸ ਪਾਰਟੀ ਵਾਲੇ ਵਰਗੇ ਤੇ ਉਹ ਮੂਹਰੇ ਭੇਜਦੇ ਆ। ਲੀਡਰ ਨਹੀਂ ਇਹ ਕੰਮ ਕਰਦੇ। ਤੇ ਹੋਰ ਮੈਂ ਕਹਿ ਦੇਣਾ ਇੱਕ ਗੱਲ, ਮੈਂ ਆਪਣਾ ਪਰਸੋਂ ਮੈਂ ਗੱਲ ਕੀਤੀ ਸੀ ਤੇ ਮੈਂ ਆਪਣਾ ਅੱਜ ਹੀ ਇਹ ਤੋਂ ਬਾਅਦ ਹੁਣੀ ਮੈਂ ਆਪਣੀ ਜਿੰਨੀ ਮੇਰੇ ਕੋਲ ਇੱਕ ਲੀਡਰ ਨੇ, ਰੋਲਦੂ ਜੀ ਨੇ, ਸਤਿਕਾਰਯੋਗ ਮੇਰੇ, ਉਹਨਾਂ ਨੇ ਕਿਹਾ ਸੀ ਵੀ ਆਪਣੀ ਪ੍ਰਾਪਰਟੀ ਵੀ ਦੱਸੋ। ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਆਪਣੀ ਜਾਇਦਾਦ ਪ੍ਰਾਪਰਟੀ ਆ ਹੁਣੀ ਇਹ ਤੋਂ ਬਾਅਦ ਆਪਣੇ ਫੇਸਬੁੱਕ ਤੇ ਸਾਰੀ ਮੀਡੀਆ 'ਚ ਮੈਂ ਜਨਤਕ ਕਰੂੰਗਾ ਵੀ ਮੇਰੀ 2009 'ਚ ਕਿੰਨੀ ਸੀ ਜਦੋਂ ਮੈਂ ਸ਼ੁਰੂ ਹੋਇਆ ਤੇ ਅੱਜ 2024 'ਚ ਮੇਰੇ ਕੋਲ ਕਿੰਨੀ ਆ ਲੋਕਾਂ ਤੱਕ। ਕਿਉਂਕਿ ਅਸੀਂ ਤਾਂ ਜਦੋਂ ਇਲੈਕਸ਼ਨ ਲੜਨੀ ਆ ਹਰ ਚੀਜ਼ ਭਰਨੀ ਆ, ਲੁਕੀ ਨਹੀਂ ਸਕਦੀ ਕੋਈ। ਮਿੰਟ 'ਚ ਜੇ ਕੋਈ ਲੁਕਾਊਗਾ ਉਹ ਤੇ ਕੇਸ ਕਰ ਦੂਗਾ ਕੋਰਟ 'ਚ ਜਾ ਕੇ, ਸਾਡੇ ਕਾਗਜ਼ ਰੱਦ ਹੋ ਜਾਣਗੇ, ਬਣੇ ਬਣਾਏ ਵੀ ਕੈਂਸਲ ਹੋ ਜਾਣਗੇ। ਇਸ ਕਰਕੇ ਕੋਈ ਪੋਲੀਟੀਕਲ ਬੰਦਾ ਜਿਹੜਾ ਉਹ ਲੁਕੋ ਨਹੀਂ ਸਕਦਾ। ਤੇ ਮੈਂ ਇੱਕ ਗੱਲ ਮੀਡੀਆ ਰਾਹੀਂ ਇਹ ਕਹਿਣਾ ਚਾਹੁੰਦਾ, ਜਿਹੜੇ ਲੀਡਰ ਜਿਨ੍ਹਾਂ ਨੇ, ਮੈਂ ਤਾਂ ਲੀਡਰਾਂ ਨੂੰ ਉਹਨਾਂ ਨੂੰ ਕਿਹਾ ਸੀ ਵੀ ਜਿਨ੍ਹਾਂ ਨੇ ਭਾਈ ਪੈਸੇ ਬਣਾਏ ਨੇ, ਪਰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਪੰਧੇਰ ਸਾਹਿਬ ਵਰਗੇ, ਜਿਨ੍ਹਾਂ ਨੇ ਆਪਣਾ ਇੱਕ ਵਾਰ ਚ ਦਿਖਾਤਾ ਵੀ ਸਾਡੇ ਕੋਲ ਆਹ ਹੈ ਭਾਈ। ਜਿਹੜੇ ਸੱਚੇ ਨੇ ਉਹਨਾਂ ਨੇ ਦਿਖਾਉਣਾ ਹੀ ਆ, ਮੈਂ ਸਾਰਿਆਂ ਨੂੰ ਆਪਾਂ ਬਰਾਬਰ ਕਿਵੇਂ ਕਹਿ ਸਕਦੇ ਆ? ਉਹਨਾਂ ਨੇ ਦਿਖਾਤਾ ਵੀ ਮੇਰਾ ਤਾਂ ਆਹ ਘਰ ਆ ਭਾਈ, ਉਹਨਾਂ ਨੂੰ ਕਿਹਾ ਵੀ ਨਹੀਂ ਦਿਖਾਉਣ ਨੂੰ, ਪਰ ਅਗਲੇ ਇਮਾਨਦਾਰ ਨੇ ਉਹਨਾਂ ਨੇ ਦਿਖਾਤਾ। ਤੇ ਬਾਕੀ ਜਿਹੜੇ ਨੇ ਉਹਨਾਂ ਨੇ ਕਿਉਂ ਨਹੀਂ ਦਿੱਤਾ ਅੱਜ ਤੱਕ ਵੇਰਵਾ? ਮੇਰੇ ਕਹੇ ਤੇ ਮੈਂ ਆਪਣਾ ਵੇਰਵਾ ਹੁਣ ਦੇਣ ਲੱਗਿਆ। ਇਦੋਂ 15 ਮਿੰਟ 'ਚ ਮੈਂ ਆਪਣਾ ਸਾਰਾ ਹਿਸਾਬ ਕਿਤਾਬ, ਜਿਵੇਂ ਮਨਪ੍ਰੀਤ ਕਹਿੰਦੇ ਹੁੰਦੇ ਆ, ਮੇਰੇ ਕੋਲ 3 ਮੋਟਰਾਂ ਭਾਈ, ਮੈਂ ਇਕੱਲਾ ਹੀ ਆ ਪੰਜਾਬ 'ਚ ਜਿਹੜਾ ਇਹਦਾ ਬਿੱਲ ਭਰਨਾ। ਚਲੋ ਉਹ ਅਲੱਗ ਗੱਲ ਆ, ਪਰ ਮੈਂ ਅਖੀਰ 'ਚ ਫੇਰ 2-3 ਗੱਲਾਂ ਹੋਰ ਕਰਕੇ ਤੁਹਾਡੇ ਨਾਲ। ਦੇਖੋ, ਮੈਂ ਕੱਲ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਰਾਤ ਮੈਨੂੰ 2 ਘੰਟੇ 3 ਘੰਟੇ ਮੈਂ ਇਸੇ ਬਾਰੇ ਸੋਚਦਾ ਰਿਹਾ ਜਦੋਂ ਮੈਂ ਗਿਆ ਗਿੱਦੜਬਾਹੇ। ਮੈਂ ਕਿਹੜੇ ਵਾਰਡ ਸੀਗਾ? 7 ਨੰਬਰ ਵਾਰਡ, ਗਿੱਦੜਬਾਹੇ 7 ਨੰਬਰ।
ਮਾਂ ਮੇਰੀ ਆ, ਮੈਂ ਸੁਣ ਕੇ ਸਾਰਾ, ਮੈਂ ਹੁਣ ਉਹ ਨਾਂ ਨਹੀਂ ਲੈਣਾ। ਜਦੋਂ ਮੈਨੂੰ ਇੱਕ ਮਾਂ, ਇੱਕ ਭੈਣ ਮੇਰੀ ਮੈਨੂੰ ਘਰ ਦੇ ਅੰਦਰ ਲੈ ਗਈ, ਉਹਨੇ ਆਪਣੀ ਦੂਜੀ ਭੈਣ ਵੀ ਸੱਦ ਲਈ, ਕਹਿੰਦੀ ਜੀ ਵੀ ਮੈਂ ਤੇ ਮੇਰਾ ਘਰ ਵਾਲਾ ਪੱਲੇਦਾਰ ਕੰਮ ਕਰਦਾ ਮੰਡੀ 'ਚ ਇਸ ਵੇਲੇ ਲੱਗਿਆ ਹੋਇਆ। ਦੇਖੋ ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦਾ ਇਹਨਾਂ ਨੇ ਕੀ ਕੁਛ ਕਰਤਾ ਇਹ ਲੋਕਾਂ ਨੇ। ਉਹ ਕਹਿੰਦੀ ਵੀ ਦਿਨ ਦਾ ਮੈਂ ਪੋਚੇ ਲਾ ਕੇ ਤੇ ਮੇਰਾ ਘਰ ਵਾਲਾ ਪੱਲੇਦਾਰੀ ਕਰਕੇ ਮਾਨ ਸਾਹਿਬ 1000 ਰੁਪਈਆ ਕਮਾਉਂਦੇ ਆ, 1000 ਰੁਪਈਆ, ਤੇ ਨਾਲ 20 ਸਾਲ ਦਾ ਮੁੰਡਾ ਆ ਗਿਆ। ਉਹ ਕਹਿੰਦਾ ਜੀ, ਉਹ ਵੀ ਉਹਦੀ ਮੈਂ ਦੱਸਦਾ, 20 ਸਾਲ ਦਾ ਮੁੰਡਾ ਨਾਲ, ਉਹ ਕਹਿੰਦੇ ਜੀ ਇਹਦੇ ਖਾਤਰ ਕੰਮ ਕਰ ਰਹੇ ਆ, 800 ਰੁਪਏ ਦਾ ਦੋਨੋਂ ਮਾਂ ਕੰਮ ਕਰਕੇ 800 ਰੁਪਏ ਦਾ ਇਹਨੂੰ ਚਿੱਟਾ ਪਿਲਾ ਦਿੰਦੇ ਆ, 200 ਰੁਪਏ ਨਾਲ ਸਾਡਾ ਰੋਟੀ ਦਾ ਗੁਜ਼ਾਰਾ ਚੱਲਦਾ। ਆਹ ਗੱਲ ਉਹ ਮੁੰਡਾ ਕਹਿੰਦਾ ਜੀ ਮੇਰੇ ਵੱਸ ਨਹੀਂ, ਮੈਂ ਤਾਂ ਹੁਣ ਜਦੋਂ ਲੱਗ ਗਿਆ ਛੱਡ ਨਹੀਂ ਹੁੰਦਾ, ਇਹ ਹੈ ਹੀ ਚੀਜ਼ ਐਸੀ। ਆਹ ਹਾਲਾਤ ਪੰਜਾਬ ਦੇ, ਦੋਨੋਂ ਖੜੇ ਪੁੱਤ ਨਾਲ, ਮਾਂ ਪਿਓ ਕਿੱਥੇ ਪੁੱਤ ਨੇ ਸਹਾਰਾ ਬਣਨਾ, ਕਿੱਥੇ ਮਾਂ ਪਿਓ ਆਪਣੇ ਪੁੱਤ ਲਈ ਕੰਮ ਕਰ ਰਹੇ ਆ ਵੀ ਰੋਜ਼ ਦਾ 1000 ਕਮਾ ਕੇ 5-500 800 ਦਾ ਉਹਦੇ। ਮੈਂ ਕਿਹਾ ਕਿੰਨੀ ਵਾਰ? ਕਹਿੰਦਾ ਜੀ ਮੈਂ ਤਾਂ 5 ਤੋਂ 6 ਵਾਰ ਮੈਨੂੰ ਇਹਦੀ ਡੋਜ਼ ਆ ਲੈਣੀ ਪੈਂਦੀ। ਦੋ ਘਰ ਮੈਂ ਅੱਗੇ ਫਿਰ ਗਿਆ, ਇੱਕ ਬਾਪ ਉਹ ਮੈਨੂੰ ਅੰਦਰ ਲੈ ਗਿਆ, ਆ ਕਹਿੰਦਾ ਜੀ ਮੇਰੇ ਦੋ ਪੁੱਤ ਨੇ, ਦੋ ਪੁੱਤ ਅੰਗਰੇਜ਼ਾਂ ਵਰਗੇ, ਗੋਰੇ ਇੰਨੇ ਭੂਰੇ ਉਹਨਾਂ ਦੇ। ਕਹਿੰਦਾ ਜੀ ਛੋਟੀ ਉਮਰ 'ਚ ਹੀ ਇੰਨਾ ਖੁਸ਼ ਸੀ ਮੈਂ, ਮੈਂ ਪੜ੍ਹਿਆ ਲਿਖਿਆ ਸੀ ਤੇ ਦੋ ਮੇਰੇ ਪੁੱਤ ਸੀ, ਅਸੀਂ ਤਿੰਨੋਂ ਹੀ, ਮੈਂ ਤਾਂ ਕਹਿੰਦਾ ਨੌਕਰੀ ਕਰਦਾ ਹੀ ਸੀਗਾ ਬਠਿੰਡੇ ਥਰਮਲ ਪਲਾਂਟ 'ਚ, ਦੋਨੋਂ ਹੀ ਕਹਿੰਦਾ ਪੁੱਤ ਮੇਰੇ ਚੰਗੇ, ਮੇਰੇ ਨਾਲ ਛੋਟੀ ਉਮਰ 'ਚ ਹੀ ਥਰਮਲ ਪਲਾਂਟ 'ਚ ਨੌਕਰੀ ਲੱਗ ਗਈ, ਤਿੰਨੋਂ ਕਹਿੰਦਾ ਅਸੀਂ ਨੌਕਰੀ ਕਰਦੇ, ਆਰਾਮ ਨਾਲ ਮੌਜਾਂ ਕਰਦੇ ਸੀ। 3 ਸਾਲ ਹੋ ਗਏ ਕਹਿੰਦਾ ਚੰਗੇ ਭਲਿਆਂ ਨੂੰ ਤਿੰਨ ਮੇਰੇ ਮੂਹਰੇ, ਉਹ ਵੀ ਕਹਿੰਦੇ ਜੀ, ਕਹਿੰਦੇ 2-2 ਸਾਲ ਛੱਡ ਕੇ ਵੀ ਦੇਖ ਲਿਆ, ਨਹੀਂ ਛੱਡ ਹੁੰਦਾ। ਉਹ ਕਹਿੰਦਾ ਜੀ ਮੈਂ 500 ਰੁਪਏ ਦੀ ਦਿਹਾੜੀ ਕਰਦਾ, ਅੱਜ ਮੈਂ ਬੈਠਾ ਰੋਣਾ, ਅੱਜ ਮੈਨੂੰ ਦਿਹਾੜੀ ਕਹਿੰਦਾ ਮਿਲੀ ਨਹੀਂ ਕੋਈ ਕਾਰਨ, ਚਲੋ 500 ਰੁਪਈਆ ਕਮਾਉਣਾ ਕਹਿੰਦਾ, ਤੇ 500 ਨਾਲੇ ਦੋਨੋਂ ਜਿੰਨਾ ਕੁ ਨਸ਼ਾ ਕਰ ਸਕਦੇ ਆ ਕਹਿੰਦਾ ਕਰਦੇ ਆ, ਇਹਨਾਂ ਨੂੰ ਨਸ਼ਾ ਕਰਾਉਣ ਖਾਤਰ ਕਹਿੰਦਾ ਮੈਂ ਬੈਠਾ ਹਾਂ। ਮੈਂ ਗਿੱਦੜਬਾਹੇ ਦੇ 7 ਨੰਬਰ ਹੋ ਗਏ। ਇਹ ਫਿਰ ਇਹ ਕਰਦੇ ਕੀ ਨੇ ਐਮਐਲਏ ਬਣੇ ਇਹ? ਜੇ ਇਹ ਜੜ ਤੋਂ ਖਤਮ ਕਰਨਾ, ਮੈਂ ਇਹ ਗੱਲ ਸ਼ੁਰੂਆਤ ਇਹ ਕੀਤੀ ਸੀ ਵੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ, ਇਹ ਮੋਦੀ ਵਰਗੇ, ਯੋਗੀ ਵਰਗੇ, ਇਹ ਲੋਕ ਨੇ ਜਿਹੜੇ ਇਸ ਸਮਾਜ ਨੂੰ, ਇਸ ਨੂੰ ਠੀਕ ਤਾਣੇ ਬਾਣੇ ਨੂੰ ਕਰ ਸਕਦੇ ਆ।
ਮੈਂ ਕਿਹਾ ਤੀਰ ਵਰਗੇ ਨਾਲ ਇਹਨਾਂ ਨੂੰ ਮੈਂ ਸਿੱਧੇ ਕਰਦਾ, ਇਹ ਲੱਭ ਗਿਆ ਤਾਂ ਕੋਈ ਉਰੇ ਨਾ ਨਸ਼ਾ ਵੇਚਣ ਵਾਲਾ, ਨਾ ਉਰੇ ਗੈਂਗਸਟਰ ਕੋਈ। ਇਹ ਤਾਂ ਸਭ ਇਹ ਕੀ ਕਿੱਡੀ ਕੁ ਬੜੀ ਗੱਲ ਆ ਜੀ, ਇਹਨਾਂ ਨਾ ਪੁੱਠੇ ਟੰਗੇ ਇਹਨਾਂ ਨੂੰ ਨਹਿਰ ਤੇ, ਇਹ ਬੰਦੇ ਦੇ ਪੁੱਤ ਨਾ ਬਣਨਗੇ। ਇਹ ਨਹੀਂ ਮੰਨਣੇ ਡੰਡਿਆਂ ਤੋਂ ਬਗੈਰ, ਇਹ ਜੁੱਤੀ ਤੋਂ ਬਗੈਰ ਨਹੀਂ ਮੰਨਣੇ। ਕਿ ਜੇ ਅਸੀਂ ਆਪਣੇ ਘਰ ਭਰਨੇ ਆ, ਫਿਰ ਇਹਨਾਂ ਤੋਂ ਜੋ ਮਰਜ਼ੀ ਕਰਾਉਂਦੇ ਰਹੋ। ਸਰਕਾਰ ਕੋਈ ਐਸੀ ਚੀਜ਼ ਨਹੀਂ ਸਰਕਾਰ ਨਹੀਂ ਰੋਕ ਸਕਦੀ। ਇਹ ਗਲਤ ਆ ਜਿਹੜਾ ਕਹਿੰਦਾ ਸਰਕਾਰ ਦੇ ਹੁੰਦੇ ਜੇ ਨਸ਼ਾ ਵਿਕ ਰਿਹਾ, ਇਹ ਸਰਕਾਰ ਵਿੱਚ ਰਲੀ ਹੋਈ ਆ, ਕੋਈ ਹੋਵੇ ਉਹ, ਚਾਹੇ ਕਾਂਗਰਸ ਸੀ ਚਾਹੇ ਉਹ ਆਮ ਆਦਮੀ ਦੀ, ਇਸ ਵੇਲੇ ਕੋਈ ਸਰਕਾਰ, ਮੈਂ ਕਹਿੰਦਾ ਪੱਤਾ ਵੀ ਨਹੀਂ ਕੁਛ ਸਕਦਾ ਸਰਕਾਰ।